ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦੀ ਜਾਣਕਾਰੀ ਸਾਡੀ ਅਧਿਆਤਮਿਕ ਤਰੱਕੀ ਦੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਪਾਸੋਂ ਸੁਣੇ ਹੋਏ, ਕੁਝ ਗੁਰਮੁਖ ਪਿਆਰਿਆਂ ਦੇ ਪਾਸੋਂ ਸੁਣੇ ਹੋਏ ਬਹੁਤ ਕੀਮਤੀ ਬਚਨ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜਿਹੜੇ ਬਚਨ ਸਾਡੀ ਜ਼ਿੰਦਗੀ ਨੂੰ ਬਦਲ ਸਕਦੇ ਆ, ਸਾਡੀ ਅਧਿਆਤਮਿਕ ਤਰੱਕੀ ਕਰਵਾ ਸਕਦੇ ਆ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਗੁਰਬਾਣੀ ਦਾ ਪਾਠ ਤਾਂ ਕਰਦੇ ਹਾਂ, ਪਰ ਜਾਣੇ ਅਣਜਾਣੇ ਦੇ ਵਿੱਚ ਕੁਝ ਗਲਤੀਆਂ ਕਰ ਬੈਠਦੇ ਹਾਂ। ਤਾਂ ਅੱਜ ਦੀ ਵੀਡੀਓ ਦੇ ਵਿੱਚ ਗੁਰਮੁਖ ਪਿਆਰਿਆਂ ਪਾਸੋਂ ਮਿਲੀ ਹੋਈ ਜਾਣਕਾਰੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਅਸੀਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪ ਕੇ, ਗੁਰਬਾਣੀ ਦਾ ਪਾਠ ਕਰਕੇ ਉਹਨਾਂ ਦੀ ਕਿਰਪਾ ਹਾਸਲ ਕਰ ਸਕਦੇ ਹਾਂ। ਤਾਂ ਸਭ ਤੋਂ ਪਹਿਲੀ ਗੱਲ, ਮਹਾਂਪੁਰਖ ਜੀ ਕਹਿੰਦੇ, ਭਾਵੇਂ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹੋ ਜਾਂ ਫਿਰ ਦਿਨ ਦੇ ਵਿੱਚ ਕਿਸੇ ਵੀ ਵੇਲੇ ਗੁਰਬਾਣੀ ਦਾ ਪਾਠ ਕਰਦੇ ਹੋ, ਜਾਂ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੇ ਕੰਨਾਂ ਦੇ ਵਿੱਚ ਗੁਰਬਾਣੀ ਦੀ ਗੱਲ ਪਈ ਆ, ਜਾਂ ਤੁਸੀਂ ਖੁਦ ਗੁਰੂ ਦੀ ਗੁਰਬਾਣੀ ਦੀ ਗੱਲ ਕੀਤੀ ਆ, ਤੁਸੀਂ ਕਥਾ ਵਿਚਾਰ ਸੁਣੀ ਆ, ਕੀਰਤਨ ਸੁਣਿਆ ਹੈ, ਗੁਰੂ ਘਰੇ ਗਏ ਹੋ, ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਗੁਰੂ ਚਰਨਾਂ ਦੇ ਨਾਲ ਜੁੜੇ ਹੋ ਨਾ, ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਪਾਠ ਕਰਕੇ ਉੱਠੋ, ਕਥਾ ਕੀਰਤਨ ਸੁਣ ਕੇ ਉੱਠੋ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰੀਆ, ਤੁਸੀਂ ਇਹ ਵੇਲੇ ਇਹ ਘੜੀਆਂ ਬਖਸ਼ੀਆਂ। ਕਿਉਂਕਿ ਸੰਗਤ ਜੀ, ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਅਸੀਂ ਉਹਨਾਂ ਦਾ ਨਾਮ ਨਾ ਤਾਂ ਜਪ ਸਕਦੇ ਹਾਂ, ਨਾ ਹੀ ਸੁਣ ਸਕਦੇ ਹਾਂ। ਤਾਂ ਜੇਕਰ ਅੱਜ ਅਸੀਂ ਉਹ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਿਆ ਏ ਜਾਂ ਫਿਰ ਸੁਣਿਆ ਏ, ਤਾਂ ਇਹਦਾ ਮਤਲਬ ਆ ਸਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੋਈ ਆ। ਤਾਂ ਇਸ ਕਿਰਪਾ ਦੇ ਲਈ ਵਾਹਿਗੁਰੂ ਜੀ ਦਾ ਬਹੁਤ ਬਹੁਤ ਵਾਰ ਸ਼ੁਕਰਾਨਾ ਕਰਨਾ ਏ, ਇੱਕ ਵਾਰ ਨਹੀਂ, ਵਾਰ-ਵਾਰ ਸ਼ੁਕਰਾਨਾ ਕਰਨਾ ਏ। ਕਿਉਂਕਿ ਸੰਗਤ ਜੀ, ਜੋ ਵੇਲੇ ਘੜੀਆਂ, ਜੋ ਸਮਾਂ ਇਸ ਵੇਲੇ ਚੱਲ ਰਿਹਾ ਹੈ ਨਾ, ਇਹਦੇ ਵਿੱਚ ਕਲਯੁਗ ਬਹੁਤ ਬਲਵਾਨ ਹੋ ਚੁੱਕਿਆ ਹੈ। ਕਲਯੁਗ ਰੰਗ ਰੂਪ ਭੇਸ ਬਦਲ ਕੇ ਥਾਂ ਥਾਂ ਤੇ ਖੜਿਆ ਏ ਸਾਡੇ ਰਸਤੇ ਦੀ ਰੁਕਾਵਟ ਬਣਨ ਦੇ ਲਈ, ਸਾਨੂੰ ਆਪਣੇ ਗੁਰੂ ਚਰਨਾਂ ਤੋਂ ਦੂਰ ਕਰਨ ਦੇ ਲਈ। ਇਹ ਕਲਯੁਗ ਦੇ ਪ੍ਰਭਾਵ ਤੋਂ ਸਾਨੂੰ ਵਾਹਿਗੁਰੂ ਜੀ ਹੀ ਬਚਾ ਸਕਦੇ ਆ। ਤਾਂ ਜੇਕਰ ਅੱਜ ਅਸੀਂ ਨਾਮ ਜਪਿਆ ਏ ਨਾ, ਇਹਦਾ ਮਤਲਬ ਅਸੀਂ ਕਲਯੁਗ ਦੇ ਪ੍ਰਭਾਵ ਤੋਂ ਦੂਰ ਆ। ਜਦੋਂ ਅਸੀਂ ਵਾਹਿਗੁਰੂ ਜੀ ਦਾ ਨਾਮ ਜਪਦੇ ਆ ਤਾਂ ਇਹ ਕਲਯੁਗ ਹੋਰ ਕਮਜ਼ੋਰ ਹੁੰਦਾ ਏ, ਸਾਡੇ ਤੋਂ ਦੂਰ ਭੱਜਦਾ ਏ। ਤਾਂ ਜੇ ਵਾਹਿਗੁਰੂ ਜੀ ਨੇ ਆਪਣਾ ਨਾਮ ਜਪਾਇਆ ਏ, ਆਪਣੀ ਗੱਲ ਸਾਡੇ ਕੰਨਾਂ ਦੇ ਵਿੱਚ ਪਾਈ ਆ, ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਏ, ਹਰ ਰੋਜ਼ ਕਰਨਾ ਹੈ। ਜੋ ਭੈਣ ਭਰਾ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਆ, ਨਿੱਤ ਦੇ ਨੇਮੀ ਆ, ਉਹ ਵੀ ਹਰ ਰੋਜ਼ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਇਹ ਵੇਲੇ ਇਹ ਘੜੀਆਂ ਬਖਸ਼ੀਆਂ, ਮੇਰੇ ਤੇ ਇਹ ਕਿਰਪਾ ਕੀਤੀ ਅਤੇ ਇਹ ਕਿਰਪਾ ਸਦਾ ਹੀ ਬਣਾਈ ਰੱਖਿਓ। ਇਹ ਵੇਲੇ ਘੜੀਆਂ ਇਸੇ ਤਰ੍ਹਾਂ ਹੀ ਬਖਸ਼ੀ ਰੱਖਣਾ ਮਾਲਕਾ। ਆਪਦਾ ਨਾਮ ਜਪਾਉਣਾ, ਆਪਦਾ ਨਾਮ ਇਹ ਕੰਨਾਂ ਦੇ ਰਾਹੀਂ ਮਨ ਤੱਕ ਪਹੁੰਚਾਉਣਾ, ਭਾਵ ਕਿ ਹਰ ਵੇਲੇ ਵਾਹਿਗੁਰੂ ਜੀ ਦੇ ਨਾਮ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਹਰ ਵੇਲੇ ਵਾਹਿਗੁਰੂ ਜੀ ਤੋਂ ਵਾਹਿਗੁਰੂ ਜੀ ਦਾ ਨਾਮ ਮੰਗਣਾ ਹੈ, ਅੰਮ੍ਰਿਤ ਵੇਲਾ ਮੰਗਣਾ ਹੈ। ਕਦੇ ਵੀ ਇਸ ਮਾਣ ਹੰਕਾਰ ਦੇ ਵਿੱਚ ਨਹੀਂ ਰਹਿਣਾ ਕਿ ਮੈਂ ਅੰਮ੍ਰਿਤ ਵੇਲੇ ਉੱਠ ਰਿਹਾ ਹਾਂ, ਮੈਂ ਪਾਠ ਕਰ ਰਿਹਾ ਹਾਂ। ਨਾ ਜੀ, ਜੇ ਵਾਹਿਗੁਰੂ ਜੀ ਆਪ ਦਾ ਨਾਮ ਜਪਾ ਰਹੇ ਆ, ਅਸੀਂ ਤਾਂ ਜਪ ਰਹੇ ਹਾਂ। ਤਾਂ ਪਹਿਲੀ ਗੱਲ ਇਹ ਕਿ ਹਰ ਰੋਜ਼ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਭਾਵੇਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕੀਤਾ ਏ, ਭਾਵੇਂ ਤੁਸੀਂ ਦਿਨ ਦੇ ਵਿੱਚ ਕਿਸੇ ਵੇਲੇ ਵਾਹਿਗੁਰੂ ਜੀ ਦਾ ਨਾਮ ਜਪਿਆ ਏ ਜਾਂ ਸੁਣਿਆ ਏ, ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਦੂਸਰੀ ਗੱਲ, ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਲੜ ਲੱਗਦੇ ਹਾਂ ਤਾਂ ਸਾਡਾ ਉਹਨਾਂ ਦੇ ਉੱਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਭਰੋਸੇ ਵਾਲਿਆਂ ਦੇ ਹੀ ਬੇੜੇ ਪਾਰ ਹੁੰਦੇ ਆ। ਸਾਡੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ, ਪਰੇਸ਼ਾਨੀਆਂ ਆ ਸਕਦੀਆਂ ਨੇ, ਤਾਂ ਉਹਨਾਂ ਪਰੇਸ਼ਾਨੀਆਂ ਨੂੰ, ਚਿੰਤਾਵਾਂ ਨੂੰ, ਰੁਕਾਵਟਾਂ ਨੂੰ ਇੱਕ ਪਰਚਾ ਸਮਝ ਕੇ ਲੈਣਾ ਹੈ ਕਿ ਇਹ ਮੇਰੇ ਵਾਹਿਗੁਰੂ ਜੀ ਨੇ ਮੇਰੇ ਤੇ ਪਰਚਾ ਪਾਇਆ ਹੈ, ਮੇਰਾ ਇਮਤਿਹਾਨ ਲੈ ਰਹੇ ਨੇ ਤੇ ਮੈਂ ਕਿਸੇ ਵੀ ਤਰੀਕੇ ਦੇ ਨਾਲ ਇਹ ਇਮਤਿਹਾਨ ਚੋਂ ਪਾਸ ਹੋਣਾ ਹੈ। ਇਸ ਕਰਕੇ ਦੁੱਖ ਦੀ ਘੜੀ ਦੇ ਵਿੱਚ, ਚਿੰਤਾ ਦੀ ਘੜੀ ਦੇ ਵਿੱਚ ਕਦੇ ਵੀ ਆਪਣੇ ਗੁਰੂ ਦਾ ਦਰ ਛੱਡ ਕੇ ਸੱਜੇ ਖੱਬੇ ਨਹੀਂ ਭਟਕਣਾ ਚਾਹੀਦਾ। ਆਪਣੇ ਗੁਰੂ ਤੇ ਭਰੋਸਾ ਰੱਖਣਾ ਹੈ, ਆਪਣੇ ਗੁਰੂ ਦੇ ਅੱਗੇ ਹੀ ਅਰਦਾਸ ਬੇਨਤੀ ਕਰਨੀ ਆ। ਅਤੇ ਜਦੋਂ ਦੁੱਖ ਦੀ ਘੜੀ ਆਉਂਦੀ ਹੈ, ਚਿੰਤਾ ਦੀ ਘੜੀ ਆਉਂਦੀ ਹੈ, ਇਹਦੇ ਵਿੱਚ ਆਪਣਾ ਨਿਤਨੇਮ ਹੋਰ ਵਧਾ ਦੇਣਾ ਹੈ। ਕੁਝ ਲੋਕ ਦੁੱਖ ਦੀ ਘੜੀ ਵਿੱਚ, ਚਿੰਤਾ ਦੀ ਘੜੀ ਦੇ ਵਿੱਚ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਲੱਗ ਜਾਂਦੇ ਆ, ਆਪਣੇ ਜਪੇ ਹੋਏ ਦਾ ਦਾਅਵਾ ਕਰਨ ਲੱਗ ਜਾਂਦੇ ਆ ਕਿ ਵਾਹਿਗੁਰੂ ਜੀ ਮੈਂ ਤਾਂ ਰੋਜ਼ ਅੰਮ੍ਰਿਤ ਵੇਲੇ ਉੱਠਦਾ ਹਾਂ, ਰੋਜ਼ ਪਾਠ ਕਰਦਾ ਹਾਂ, ਮੇਰੇ ਨਾਲ ਇਹ ਕਿਉਂ ਹੋਇਆ? ਇੱਦਾਂ ਨਹੀਂ ਕਰਨਾ। ਵਾਹਿਗੁਰੂ ਜੀ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਹੈ, ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਰਹਿਣਾ ਹੈ, ਕਿਉਂਕਿ ਵਾਹਿਗੁਰੂ ਜੀ ਨੂੰ ਸਾਡੇ ਨਾਲੋਂ ਬਿਹਤਰ ਪਤਾ ਹੈ। ਜੋ ਅਸੀਂ ਮੰਗਦੇ ਹਾਂ, ਜਦੋਂ ਉਹ ਸਾਡੇ ਮੰਗਿਆਂ ਸਾਨੂੰ ਨਹੀਂ ਮਿਲਦਾ ਤਾਂ ਆਪਾਂ ਨਿਰਾਸ਼ ਹੋ ਜਾਂਦੇ ਹਾਂ, ਪਰ ਉੱਥੇ ਨਿਰਾਸ਼ ਨਹੀਂ ਹੋਣਾ ਚਾਹੀਦਾ, ਉੱਥੇ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ, ਕਿਉਂਕਿ ਉਹ ਮਾਲਕ ਨੂੰ, ਉਹ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਸਾਡੇ ਨਾਲੋਂ ਬਿਹਤਰ ਪਤਾ ਹੈ ਕਿ ਸਾਡੇ ਲਈ ਕਿਹੜੀ ਚੀਜ਼ ਠੀਕ ਹੈ। ਹਰ ਵੇਲੇ ਵਾਹਿਗੁਰੂ ਜੀ ਤੇ ਭਰੋਸਾ ਰੱਖ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਜੋ ਵੀ ਚਾਹੀਦਾ ਹੈ ਉਹਦੇ ਲਈ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਕਈ ਵਾਰ ਹੁਣ ਜਿਵੇਂ ਚਲਦੇ ਚਲਦੇ ਕੰਮਾਂ ਦੇ ਵਿੱਚ ਰੁਕਾਵਟ ਪੈ ਜਾਂਦੀ ਆ, ਤਾਂ ਕੁਝ ਲੋਕ ਇਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਰੁਕਾਵਟਾਂ ਨੂੰ ਦੇਖ ਕੇ ਘਬਰਾ ਜਾਂਦੇ ਆ, ਸੱਜੇ ਖੱਬੇ ਜਾਣਾ ਸ਼ੁਰੂ ਕਰ ਦਿੰਦੇ ਆ। ਪਰ ਮਹਾਂਪੁਰਖ ਜੀ ਕਹਿੰਦੇ ਨਾ, ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਆਪਣੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਜੋ ਵੀ ਤੁਹਾਡੀ ਜ਼ਿੰਦਗੀ ਦੀ ਰੁਕਾਵਟ ਆ, ਪਰੇਸ਼ਾਨੀ ਆ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਵਾਹਿਗੁਰੂ ਜੀ ਤੁਸੀਂ ਕਿਰਪਾ ਕਰੋ। ਮਹਾਂਪੁਰਖ ਜੀ ਕਹਿੰਦੇ MOOLMANTAR ਜੀ ਦਾ ਜਾਪ ਕਰੋ, ਨਾਲ ਗੌੜੀ ਮਹੱਲਾ ਪੰਜਵਾਂ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਇਸ ਸ਼ਬਦ ਦਾ ਜਾਪ ਕਰਨਾ ਚਾਹੀਦਾ ਹੈ, ਜਿੰਨਾ ਸਮਾਂ ਕਰ ਸਕਦੇ ਹੋ। ਅੱਧਾ ਘੰਟਾ MOOLMANTAR ਜੀ ਦਾ ਜਾਪ ਕਰ ਲਓ, ਅੱਧਾ ਘੰਟਾ ਇਸ ਸ਼ਬਦ ਦਾ ਜਾਪ ਕਰ ਲਓ ਅਤੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਰਸਤੇ ਦੀਆਂ, ਸਾਡੇ ਕੰਮ ਧੰਦੇ ਕਾਰੋਬਾਰ ਦੀਆਂ ਉਹ ਰੁਕਾਵਟਾਂ ਨੂੰ ਜ਼ਰੂਰ ਦੂਰ ਕਰਨਗੇ। ਗੁਰੂ ਦੇ ਉੱਤੇ ਭਰੋਸਾ ਹੋਵੇ ਤਾਂ ਗੁਰੂ ਸਾਹਿਬ ਜੀ ਹਰ ਇੱਕ ਅਰਦਾਸ ਬੇਨਤੀ ਨੂੰ ਪੂਰਾ ਕਰਦੇ ਆ, ਬਲਕਿ ਸਾਡੀ ਸੋਚ ਤੋਂ ਵੀ ਕਿਤੇ ਜ਼ਿਆਦਾ ਸਾਨੂੰ ਦਿੰਦੇ ਆ। ਮਹਾਂਪੁਰਖ ਜੀ ਕਹਿੰਦੇ ਜਦੋਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਤੇ ਭਰੋਸਾ ਰੱਖ ਕੇ ਆਪਾਂ ਚੱਲਦੇ ਆ ਨਾ, ਸੱਚ ਕਰਕੇ ਜਾਣਿਓ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ, ਸਾਡੀ ਸੋਚ ਤੋਂ ਵੀ ਕਿਤੇ ਜ਼ਿਆਦਾ ਸਾਨੂੰ ਮਿਲਦਾ ਹੈ। ਤਾਂ ਇਸ ਲਈ ਵਾਹਿਗੁਰੂ ਜੀ ਤੇ ਭਰੋਸਾ ਰੱਖਣਾ ਹੈ ਅਤੇ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਕਿਉਂਕਿ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਕੀਮਤੀ ਵੇਲਾ ਹੈ, ਭਾਗਾਂ ਵਾਲਾ ਵੇਲਾ ਹੈ ਅਤੇ ਕਰਮਾਂ ਵਾਲਿਆਂ ਨੂੰ ਮਿਲਦਾ ਹੈ। ਜਦੋਂ ਵੀ ਕਿਤੇ ਰਾਤ ਨੂੰ ਅਚਾਨਕ ਅੱਖ ਖੁੱਲ੍ਹਦੀ ਆ, ਕੁਝ ਲੋਕ ਉਹਨੂੰ ਅੱਧੀ ਰਾਤ ਸਮਝ ਕੇ ਸੌਂ ਜਾਂਦੇ ਆ, ਪਰ ਮਹਾਂਪੁਰਖ ਜੀ ਕਹਿੰਦੇ ਇਸ ਵੇਲੇ ਨੂੰ ਕਦੇ ਵੀ ਗਵਾਵੋ ਨਾ। ਇਸ ਵੇਲੇ ਦੇ ਵਿੱਚ ਤੁਸੀਂ ਇੱਕ ਵਾਰ ਵੀ ਵਾਹਿਗੁਰੂ ਜੀ ਕਹਿੰਦੇ ਹੋ ਤਾਂ ਤੁਹਾਨੂੰ ਨਹੀਂ ਪਤਾ ਕਿ ਤੁਹਾਨੂੰ ਕਿੰਨਾ ਜ਼ਿਆਦਾ ਫਲ ਮਿਲਦਾ ਹੈ। ਬਾਕੀ ਜੇ ਆਪਾਂ ਇਸ ਵੇਲੇ ਦੇ ਵਿੱਚ ਉੱਠ ਕੇ ਕੋਈ ਅੱਧਾ ਘੰਟਾ, ਇੱਕ ਘੰਟਾ ਨਾਮ ਜਾਪ ਕਰੀਏ ਤਾਂ ਫਿਰ ਸੋਚੋ ਵੀ ਸਾਡੇ ਤੇ ਕਿੰਨੀ ਕਿਰਪਾ ਹੋ ਸਕਦੀ ਆ। ਤਿੰਨ ਤੋਂ ਛੇ ਦਾ ਵੇਲਾ ਤਾਂ ਹਰੇਕ ਗ੍ਰਹਿਸਤੀ ਦੇ ਲਈ ਜ਼ਰੂਰੀ ਆ ਸੰਭਾਲਣਾ, ਪਰ ਜੇ ਤਿੰਨ ਤੋਂ ਪਹਿਲਾਂ ਜਾਗ ਆ ਜਾਵੇ ਤਾਂ ਕੁਝ ਲੋਕ ਰਾਤ ਸਮਝ ਕੇ ਸੌਂ ਜਾਂਦੇ ਆ ਵੀ ਅਜੇ ਤਾਂ ਅੱਧੀ ਰਾਤ ਆ। ਨਹੀਂ, ਜੇ ਦੋ ਵਜੇ ਜਾਗ ਆ ਗਈ ਹੈ ਨਾ, ਉਦੋਂ ਵੀ ਉੱਠੋ। ਜੇ ਨਹੀਂ ਉੱਠਿਆ ਜਾ ਰਿਹਾ ਤਾਂ ਬਿਸਤਰ ਤੇ ਲੰਮੇ ਪਏ ਪਏ ਹੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੋ, MOOLMANTAR ਜੀ ਦਾ ਜਾਪ ਕਰੋ। ਜੇ ਉੱਠ ਕੇ ਪਾਠ ਕਰ ਸਕਦੇ ਹੋ ਤਾਂ ਸਭ ਤੋਂ ਵਧੀਆ ਗੱਲ। ਇਸ ਵੇਲੇ ਦੇ ਵਿੱਚ ਨਾਮ ਜਪ ਕੇ ਹੀ ਇਸ ਵੇਲੇ ਦੀ ਬਰਕਤ ਦਾ ਪਤਾ ਲੱਗਦਾ ਹੈ। ਸੋ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ। ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸੰਭਾਲਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਇਸ ਵੇਲੇ ਦੇ ਵਿੱਚ ਜਪਿਆ ਹੋਇਆ ਸਾਡੇ ਕਰਮ ਸਵਾਰਦਾ ਹੈ, ਸਾਡੇ ਕਰਮ ਨਿਰਮਲ ਹੁੰਦੇ ਆ, ਸਾਡੇ ਮਨ ਦੇ ਉੱਤੇ ਜੰਮੀ ਹੋਈ ਜਨਮਾਂ ਜਨਮਾਂ ਦੀ ਮੈਲ, ਸਾਡੇ ਜਨਮਾਂ ਜਨਮਾਂ ਦੇ ਪਾਪ ਮਾੜੇ ਕਰਮ ਨਸ਼ਟ ਹੁੰਦੇ ਆ। ਸੋ ਹਰ ਵੇਲੇ ਹੀ ਜਪਣਾ ਹੈ, ਪਰ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ। ਤੇ ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਹ ਇਹ ਸੋਚ ਕੇ ਨਾ ਸੁੱਤੇ ਰਿਹਾ ਕਰੋ ਕਿ ਹੁਣ ਅੰਮ੍ਰਿਤ ਵੇਲਾ ਤਾਂ ਬੀਤ ਗਿਆ, ਹੁਣ ਉੱਠ ਕੇ ਕੀ ਕਰਨਾ, ਕੀ ਨਾਮ ਜਪਣਾ, ਕੀ ਪਾਠ ਕਰਨਾ। ਨਾ, ਜਦੋਂ ਵੀ ਉੱਠਦੇ ਹੋ ਉਦੋਂ ਹੀ ਨਾਮ ਜਪੋ ਤੇ ਵਾਹਿਗੁਰੂ ਜੀ ਤੋਂ ਅੰਮ੍ਰਿਤ ਵੇਲਾ ਮੰਗੋ। ਜੇ ਉੱਠਦਿਆਂ ਸਾਰ ਨਹੀਂ ਜਪਿਆ ਗਿਆ, ਦੁਪਹਿਰ ਵੇਲੇ, ਰਾਤ ਨੂੰ ਸੌਣ ਵੇਲੇ, ਸੌਣ ਵੇਲੇ ਤਾਂ ਹਰੇਕ ਦੇ ਲਈ ਜਪਣਾ ਜ਼ਰੂਰੀ ਆ, ਕਿਉਂਕਿ ਜੇ ਆਪਾਂ ਸੌਣ ਵੇਲੇ ਵਾਹਿਗੁਰੂ ਜੀ ਦਾ ਨਾਮ ਜਪਾਂਗੇ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ, ਤਾਂ ਹੀ ਅਗਲੇ ਦਿਨ ਉੱਠ ਪਾਵਾਂਗੇ। ਤਾਂ ਜਿਹੜੇ ਨਿੱਤ ਦੇ ਨੇਮੀ ਆ, ਉਹਨਾਂ ਨੇ ਤਾਂ ਰਾਤ ਨੂੰ ਸੌਣ ਲੱਗਿਆਂ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਕੇ ਸੌਣਾ ਹੈ, ਜਾਂ ਜਿੰਨੀ ਦੇਰ ਨੀਂਦ ਨਹੀਂ ਆਉਂਦੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ, ਅਰਦਾਸ ਬੇਨਤੀ ਕਰਨੀ ਲਾਜ਼ਮੀ ਆ, ਜ਼ਰੂਰੀ ਆ। ਪਰ ਜਿਨ੍ਹਾਂ ਤੋਂ ਦਿਨ ਵਿੱਚ ਕਿਸੇ ਵੀ ਵੇਲੇ ਨਾਮ ਨਹੀਂ ਜਪਿਆ ਜਾਂਦਾ, ਕੰਮ ਕਾਰ ਜ਼ਿਆਦੇ ਆ, ਜ਼ਿੰਮੇਵਾਰੀਆਂ ਏ, ਜੋ ਵੀ ਤੁਹਾਡੇ ਕੋਲ ਬਹਾਨਾ ਹੈ, ਤਾਂ ਰਾਤ ਨੂੰ ਸੌਣ ਵੇਲੇ ਤਾਂ ਜਪ ਸਕਦੇ ਆ ਨਾ। ਰਾਤ ਤੋਂ ਹੀ ਸ਼ੁਰੂਆਤ ਕਰ ਲਓ। ਰਾਤ ਦੇ ਜਪੇ ਹੋਏ ਦਾ ਫਲ ਤੁਹਾਨੂੰ ਅਗਲੇ ਦਿਨ ਤੜਕੇ ਤੜਕੇ ਹੀ ਮਿਲ ਜਾਵੇਗਾ। ਭਾਵ ਕਿ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਵੇਗੀ, ਉੱਠ ਕੇ ਨਾਮ ਜਪਣ ਨੂੰ ਮਨ ਕਰੇਗਾ, ਮਨ ਛੇਤੀ ਹੀ ਗੁਰੂ ਚਰਨਾਂ ਦੇ ਨਾਲ ਜੁੜ ਜਾਵੇਗਾ। ਇਹ ਤੁਸੀਂ ਅੱਜ ਹੀ ਰਾਤ ਨੂੰ ਅਜਮਾ ਕੇ ਦੇਖ ਲਿਓ ਜੀ। ਉਸ ਤੋਂ ਬਾਅਦ ਕਦੇ ਵੀ ਆਪਣੇ ਜਪੇ ਹੋਏ ਦਾ ਮਾਣ ਹੰਕਾਰ ਨਹੀਂ ਕਰਨਾ ਕਿ ਮੈਂ ਤਾਂ ਅੰਮ੍ਰਿਤ ਵੇਲੇ ਉੱਠਦਾ ਹਾਂ, ਮੈਂ ਤਾਂ ਨਾਮ ਜਪਦਾ ਹਾਂ। ਨਾ, ਕਦੇ ਨਹੀਂ। ਵਾਹਿਗੁਰੂ ਜੀ ਦਾ ਸ਼ੁਕਰਾਨਾ ਹੀ ਕਰਨਾ ਹੈ। ਅਤੇ ਉਸ ਤੋਂ ਬਾਅਦ ਸਭ ਤੋਂ ਕੀਮਤੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਨਾਮ ਦੀ ਕਮਾਈ ਜਿੰਨੀ ਕਰਨੀ ਔਖੀ ਹੈ ਨਾ, ਕਿਤੇ ਜ਼ਿਆਦਾ ਔਖੀ ਆ ਸੰਭਾਲਣੀ। ਪਹਿਲਾਂ ਕਮਾਈ ਕਰਨੀ ਸਿੱਖਣੀ ਆ, ਨਾਲ ਨਾਲ ਸੰਭਾਲਣੀ ਵੀ ਸਿੱਖਣੀ ਆ। ਸੰਭਾਲਣੀ ਕਿੰਜ ਆ? ਨਿੰਦਿਆ ਚੁਗਲੀ ਤੋਂ ਦੂਰ ਰਹਿਣਾ ਹੈ, ਕਿਸੇ ਦੀ ਬੁਰਾਈ ਤੋਂ ਦੂਰ ਰਹਿਣਾ ਹੈ। ਨਾ ਨਿੰਦਿਆ ਚੁਗਲੀ ਕਰੋ, ਨਾ ਕਿਸੇ ਦੀ ਸੁਣੋ, ਨਾ ਹੀ ਕਿਸੇ ਦਾ ਮਾੜਾ ਸੋਚਣਾ, ਨਾ ਕਿਸੇ ਦਾ ਮਾੜਾ ਕਰਨਾ। ਭਾਵ ਕਿ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਹੱਥਾਂ ਰਾਹੀਂ, ਸਾਡੀ ਰਸਨਾ ਦੇ ਰਾਹੀਂ, ਸਾਡੇ ਬਚਨਾਂ ਦੇ ਰਾਹੀਂ ਕਿਸੇ ਦਾ ਮਾੜਾ ਨਹੀਂ ਹੋਣਾ ਚਾਹੀਦਾ, ਕਿਸੇ ਦਾ ਦਿਲ ਨਹੀਂ ਦੁਖਣਾ ਚਾਹੀਦਾ। ਕਿਉਂਕਿ ਜੇ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦਾ ਦਿਲ ਦੁਖਾਇਆ, ਕਿਸੇ ਦਾ ਮਾੜਾ ਕੀਤਾ, ਤਾਂ ਫਿਰ ਵਾਹਿਗੁਰੂ ਜੀ ਦੀ ਖੁਸ਼ੀ ਨਹੀਂ ਹਾਸਲ ਕਰ ਸਕਦੇ। ਕੁਝ ਲੋਕ ਘੰਟਿਆਂ ਬੱਧੀ ਨਾਮ ਜਪ ਕੇ ਪੰਜ ਦਸ ਮਿੰਟ ਦੀ ਨਿੰਦਿਆ ਚੁਗਲੀ ਦੇ ਵਿੱਚ ਹੀ ਗਵਾ ਲੈਂਦੇ ਆ। ਤਾਂ ਇਹ ਨਿੰਦਿਆ ਚੁਗਲੀ ਤੋਂ ਵੀ ਦੂਰ ਰਹਿਣਾ ਹੈ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਜਦੋਂ ਇਕੱਲੇ ਬੈਠੇ ਹੋਵੋ ਉਦੋਂ ਗੁਰੂ ਦੇ ਨਾਲ ਗੱਲਾਂ ਕਰੋ, ਜਦੋਂ ਚਾਰ ਜੀਆਂ 'ਚ ਬੈਠੇ ਹੋਵੋ ਉਦੋਂ ਗੁਰੂ ਦੀਆਂ ਗੱਲਾਂ ਕਰੋ, ਕਿਉਂਕਿ ਗੁਰੂ ਦੀਆਂ ਗੱਲਾਂ ਨੇ ਹੀ ਤਾਂ ਸਾਨੂੰ ਤਾਰਨਾ ਹੈ। ਬਾਕੀ ਜਿਹੜੀਆਂ ਆਪਾਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹਾਂ ਕੰਨ ਰਸ ਦੇ ਲਈ, ਕਦੀ ਕਿਸੇ ਦੀ ਨਿੰਦਿਆ ਚੁਗਲੀ ਕਰ ਲਈ, ਕਿਸੇ ਦੀ ਸੁਣ ਲਈ, ਇਹ ਸਾਡੇ ਪਾਪਾਂ ਦੀ ਪੰਡ ਨੂੰ ਹੋਰ ਭਾਰਾ ਕਰਦੇ ਨੇ। ਪਰ ਜਦੋਂ ਅਸੀਂ ਗੁਰੂ ਦੀ ਗੱਲ ਕਰਦੇ ਹਾਂ, ਸੁਣਦੇ ਹਾਂ, ਇਹਦੇ ਨਾਲ ਸਾਡੇ ਪਾਪ ਨਸ਼ਟ ਹੁੰਦੇ ਆ। ਪਤਾ ਨਹੀਂ ਕਦੋਂ ਦੀ ਅਸੀਂ ਜਨਮਾਂ ਜਨਮਾਂ ਦੀ ਪਾਪਾਂ ਦੀ ਪੰਡ, ਮਾੜੇ ਕਰਮਾਂ ਦੀ ਪੰਡ ਸਿਰ ਤੇ ਚੁੱਕੀ ਫਿਰਦੇ ਹਾਂ। ਜੇ ਹੁਣ ਇਹ ਮਨੁੱਖੀ ਜਾਮਾ ਮਿਲਿਆ ਏ ਤਾਂ ਇਹ ਸਾਨੂੰ ਕਰਮ ਸਵਾਰਨ ਨੂੰ ਮਿਲਿਆ ਏ। ਆਪਾਂ ਇਹਦੇ ਵਿੱਚ ਆਪਦੇ ਪਿਛਲੇ ਮਾੜੇ ਕਰਮ ਵਾਹਿਗੁਰੂ ਜੀ ਤੋਂ ਬਖਸ਼ਾ ਸਕਦੇ ਹਾਂ, ਅੱਗੇ ਦੇ ਲਈ ਸੋਹਣੇ ਸੋਹਣੇ ਕਰਮ ਬਣਾ ਸਕਦੇ ਹਾਂ। ਇਹ ਤਾਂ ਹੀ ਸੋਹਣੇ ਕਰਮ ਬਣਨਗੇ ਜਦੋਂ ਅਸੀਂ ਗੁਰੂ ਚਰਨਾਂ ਦੇ ਨਾਲ ਜੁੜੇ ਰਵਾਂਗੇ। ਜਿੰਨੇ ਮਰਜ਼ੀ ਮਾੜੇ ਕਰਮ ਹੋਣ, ਪਾਪ ਹੋਣ, ਜਦੋਂ ਅਸੀਂ ਗੁਰੂ ਦੇ ਨਾਮ ਦੇ ਨਾਲ ਜੁੜਦੇ ਹਾਂ ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਵੱਡੇ ਵੱਡੇ ਦੁੱਖ ਰੋਗ ਛੋਟੇ ਛੋਟੇ ਹੋ ਕੇ ਲੰਘ ਜਾਂਦੇ ਆ।
ਕਰਮ ਤਾਂ ਭੁਗਤਣੇ ਪੈਂਦੇ ਆ, ਇਹ ਨਹੀਂ ਹੈ ਵੀ ਜੇ ਆਪਾਂ ਲਿਖਾ ਕੇ ਆਏ ਆ ਤਾਂ ਆਪਾਂ ਬਿਲਕੁਲ ਬਖਸ਼ੇ ਜਾਵਾਂਗੇ। ਉਹ ਕਰਮ ਫਲ ਭੋਗਣਾ ਪੈਂਦਾ ਹੈ, ਪਰ ਵੱਡੇ ਵੱਡੇ ਦੁੱਖ ਛੋਟੇ ਛੋਟੇ ਹੋ ਕੇ ਲੰਘ ਜਾਂਦੇ ਆ ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜੇ ਹੁੰਦੇ ਆ, ਜਦੋਂ ਸਾਨੂੰ ਗੁਰੂ ਤੇ ਭਰੋਸਾ ਹੁੰਦਾ ਹੈ। ਗੁਰੂ ਸਾਹਿਬ ਜੀ ਪਤਾ ਹੀ ਨਹੀਂ ਲੱਗਣ ਦਿੰਦੇ, ਸੂਲੀ ਤੋਂ ਵੀ ਸੂਲ ਬਣਾ ਸਕਦੇ ਆ। ਇੱਥੋਂ ਤੀਕਰ ਕਿ ਵਾਹਿਗੁਰੂ ਜੀ ਸੁਪਨੇ ਦੇ ਵਿੱਚ ਵੀ ਸਾਡੇ ਉਹ ਦੁੱਖ ਰੋਗ ਕਸ਼ਟ ਕੱਟ ਸਕਦੇ ਆ। ਆਪਾਂ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਸਾਖੀ ਪੜ੍ਹਦੇ ਹੁੰਦੇ ਆ ਨਾ, ਉਹ ਸਾਖੀ ਆਪਾਂ ਸੁਣਾਉਣ ਬੈਠੇ ਤਾਂ ਗੱਲ ਲੰਬੀ ਚਲੇ ਜਾਵੇਗੀ। ਸੋ ਘੱਟ ਸ਼ਬਦਾਂ ਦੇ ਵਿੱਚ ਮੁੱਕਦੀ ਗੱਲ ਇਹ ਆ ਕਿ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜੇ ਰਹਿਣਾ ਹੈ, ਗੁਰੂ ਤੇ ਭਰੋਸਾ ਰੱਖਣਾ ਹੈ, ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਦੁੱਖ ਸੁੱਖ ਦੇ ਵਿੱਚ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਤਾਂ ਗੁਰੂ ਸਾਹਿਬ ਜੀ ਵਾਲ ਵੀ ਵਿੰਗਾ ਨਹੀਂ ਹੋਣ ਦਿੰਦੇ। ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਸਾਡੇ ਅੰਗ ਸੰਗ ਆ, ਬਸ ਸਾਨੂੰ ਵੇਖਣ ਵਾਲੀ ਅੱਖ ਮਿਲ ਜਾਵੇ। ਜਦੋਂ ਵੀ ਨਾਮ ਜਪਣਾ ਹੈ, ਜਪ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ।